ਸ੍ਰੀ ਸਨਾਤਨ ਧਰਮ ਮਹਾਵਿਦਲ ਪੰਜਾਬ ਸ਼ਾਖਾ ਨਾਭਾ ਵੱਲੋਂ ਕਾਫੀ ਦੇਰ ਤੋਂ ਸਾਡਾ ਲੰਗਰ ਜਿਹੜਾ ਹੈ ਮਾਂ ਦੇ ਚਰਨਾਂ ਦੇ ਵਿੱਚ, ਮਾਂ ਦੀ ਚਰਨਾਂ ਦੀ ਓਟ ਦੇ ਨਾਲ ਲੰਗਰ ਲਗਾਉਂਦੇ ਹਾਂ। ਅੱਜ ਜਿਹੜਾ ਹੈ ਦਿਨ ਫੇਰ ਦੁਬਾਰਾ ਸਾਡਾ ਆਇਆ ਹੈ ਤੇ ਅੱਜ ਲੰਗਰ ਮਾਤਾ ਸ਼੍ਰੀ ਨੈਣਾ ਦੇਵੀ ਦੇ ਵਿੱਚ ਪਹਿਲਾ ਟਰੱਕ ਅਸੀਂ ਭੇਜਣ ਲੱਗੇ ਹਾਂ, ਜਿਹਦੇ ਵਿੱਚ ਖਾਦ ਸਮੱਗਰੀ, ਆਟਾ, ਚਾਵਲ, ਦਾਲਾਂ, ਘਿਓ, ਚੀਨੀ ਇਤਿਆਦਿ ਮਸਾਲੇ ਵਗੈਰਾ ਸਾਰਾ ਕੁਝ ਅੱਜ ਭੇਜਣ ਲੱਗੇ ਹਾਂ। ਪਹਿਲਾ ਟਰੱਕ। ਜਿਵੇਂ ਜਿਵੇਂ ਮਾਂ ਦੀ ਕਿਰਪਾ ਹੋਊਗੀ, ਤਿਵੇਂ ਤਿਵੇਂ ਰਾਸ਼ਨ ਅਸੀਂ ਉਸੇ ਤਰੀਕੇ ਨਾਲ ਪਹੁੰਚਾਉਂਦੇ ਰਵਾਂਗੇ। ਮਾਂ ਦਾ ਅੱਜ ਛਪੰਜਵਾਂ ਜਿਹੜਾ ਹੈ ਇਹ ਲੰਗਰ ਹੈ ਨਾਭੇ ਵੱਲੋਂ। ਨਾਭੇ ਸ਼ਹਿਰ ਦੀ ਇੰਨੀ ਮਾਂ ਦੇ ਚਰਨਾਂ ਵਿੱਚ ਆਸਥਾ ਹੈ ਕਿ ਜਦੋਂ ਵੀ ਅਸੀਂ ਲੰਗਰ ਇਕੱਠਾ ਕਰਨ ਵਾਸਤੇ ਜਾਂਦੇ ਹਾਂ, ਹਰ ਬੰਦਾ ਖੜੇ ਖਿੜੇ ਮੱਥੇ ਸਾਨੂੰ ਲੰਗਰ ਦਿੰਦਾ ਹੈ ਤੇ ਲੰਗਰ ਭਰਪੂਰ ਤਰੀਕੇ ਨਾਲ ਮਾਂ ਦੇ ਚਰਨਾਂ ਵਿੱਚ ਚਲਾਇਆ ਜਾਂਦਾ ਹੈ। ਇਹ ਸਭ ਮਾਂ ਦਾ ਸਦਕਾ ਹੈ। ਇੱਕ ਨਾਮ ਹੈ ਜਿਹੜੀ ਸੰਸਥਾ ਦਾ ਹੁੰਦਾ ਹੈ, ਪਰ ਸੰਸਥਾ ਦਾ ਨਾਮ ਵੀ ਤਾਂ ਹੁੰਦਾ ਹੈ ਜੇ ਮਾਂ ਦੀ ਕਿਰਪਾ ਹੁੰਦੀ ਹੈ। ਮਾਂ ਦੀ ਕਿਰਪਾ ਦੇ ਸਦਕੇ ਇਹ ਅੱਜ ਇੱਕ ਛਪੰਜਵਾਂ ਲੰਗਰ ਮਾਂ ਦੇ ਚਰਨਾਂ ਵਿੱਚ ਭੇਜਿਆ ਜਾ ਰਿਹਾ ਹੈ।
ਜੋ ਲੰਗਰ ਤੁਸੀਂ ਇਹ ਲਗਾਇਆ ਜਾਂਦਾ, ਕਿੰਨੇ ਦਿਨ ਤੋਂ ਲੈ ਕੇ ਕਿੰਨੀ ਤਰੀਕ ਤੱਕ ਤੁਸੀਂ ਲੰਗਰ ਲਗਾਉਂਦੇ ਹੋ ਜੀ?
ਇਹ ਲੰਗਰ ਜਿਹੜਾ ਹੈ ਪੰਜ ਅਗਸਤ ਤੋਂ ਪਹਿਲਾ ਨਵਰਾਤਾ ਹੈ ਤੇ ਤੇਰਾਂ ਅਗਸਤ ਦੀ ਅਸ਼ਟਮੀ ਹੈ। ਪੰਜ ਅਗਸਤ ਤੋਂ ਲੈ ਕੇ ਤੇਰਾਂ ਅਗਸਤ ਤੱਕ ਭਰਪੂਰ ਤਰੀਕੇ ਨਾਲ ਲੰਗਰ ਚਲਾਇਆ ਜਾਂਦਾ ਹੈ, ਜੋ ਕਿ ਰਾਤ ਦਿਨ ਲੰਗਰ ਚੱਲਦਾ ਹੈ, ਚੌਵੀ ਘੰਟੇ ਕੋਈ ਬ੍ਰੇਕ ਨਹੀਂ ਪੈਂਦੀ ਹੈ। ਉਹਨਾਂ ਨੂੰ ਵੀ ਉੱਥੇ ਅਸੀਂ ਚਾਹ ਤੇ ਸ਼ੱਕਰਪਾਰੇ ਤੇ ਮੱਠੀਆਂ ਦਿੰਦੇ ਹਾਂ। ਚਾਹੇ ਦੋ ਵਾਰੀ ਰਾਤ ਨੂੰ ਸਪਲਾਈ ਕਰੀਏ, ਚਾਹੇ ਤਿੰਨ ਵਾਰੀ ਕਰੀਏ, ਦਿਨ ਰਾਤ ਲੱਗੇ ਰਹਿੰਦੇ ਹਾਂ ਮਾਂ ਦੀ ਸੇਵਾ ਵਿੱਚ। ਮਾਂ ਦੇ ਭੋਚਰ ਆਉਂਦੇ ਨੇ, ਉਹਨਾਂ ਨੂੰ ਨਾਨਾ ਪ੍ਰਕਾਰ ਦੇ ਵਿਅੰਜਨ ਖਿਲਾਏ ਜਾਂਦੇ ਨੇ, ਜਿਵੇਂ ਕਿ ਖੀਰ ਹੈ, ਸ਼ਾਹੀ ਪਨੀਰ ਹੈ, ਕੋਫਤੇ ਹੈ, ਇੱਦਾਂ ਦੀਆਂ ਸਬਜ਼ੀਆਂ ਜਿਵੇਂ ਆਪਾਂ ਆਪਣੇ ਘਰਾਂ ਵਿੱਚ ਬਣਾਉਂਦੇ ਹਾਂ ਉਸੇ ਤਰੀਕੇ ਨਾਲ ਇਹ ਸਬਜ਼ੀਆਂ ਬਣਦੀਆਂ ਨੇ, ਉਸੇ ਤਰੀਕੇ ਨਾਲ ਵਿਅੰਜਨ ਬਣਾਇਆ ਜਾਂਦਾ ਹੈ। ਤੇ ਅੱਜ ਉਹ ਵਿਅੰਜਨ ਜਿਹੜਾ ਹੈ, ਵਿਅੰਜਨ ਦੀ ਸਮੱਗਰੀ ਜੋ ਹੈ ਉਹ ਅੱਜ ਅਸੀਂ ਭੇਜ ਰਹੇ ਹਾਂ। ਸੋ ਧੰਨਵਾਦ। ਜੈਕਾਰੇ ਵੀਰ ਬਜਰੰਗੇ, ਜੈਕਾਰਾ ਮੇਰੀ ਮਾਂ ਨੈਣਾ ਦੇਵੀ ਦਾ।
ਹਰ ਹਰ ਮਹਾਦੇਵ।
ਸੱਚੇ ਦਰਬਾਰ ਕੀ। ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ ਹੀ।
ਜੈ ਮਾਤਾ ਦੀ ਜੀ ਸਾਰਿਆਂ ਨੂੰ। ਮੈਂ ਅਕਸਰ ਕਹਿੰਦਾ ਇੱਕ ਗੱਲ ਕਿ ਜਦ ਤੋਂ ਆਪਾਂ ਮਾਤਾ ਸ਼੍ਰੀ ਨੈਣਾ ਦੇਵੀ ਦੇ ਨਾਲ ਜੁੜੇ ਹਾਂ, ਜੁੜਨ ਦਾ ਮਤਲਬ ਕਿ ਉੱਥੇ ਪਹਿਲੀ ਪੌੜੀ 'ਤੇ ਜੋ ਚੜ੍ਹਾਉਣ ਵਾਲੇ ਸ਼ਖਸ ਨੇ ਉਹ ਡਾਕਟਰ ਸਾਹਿਬ ਨੇ। ਜਦ ਤੋਂ ਇਹਨਾਂ ਨੇ ਮੈਨੂੰ ਉਹਨਾਂ ਉੱਥੇ ਜੋੜਿਆ, ਮੈਨੂੰ ਮਾਤਾ ਦੇ ਦਰਬਾਰ ਦਿਖਾਇਆ, ਇੰਨੀ ਅਪਾਰ ਕਿਰਪਾ ਹੈ ਜਿਹਦਾ ਮੈਂ ਕੁਛ ਨਹੀਂ ਬੋਲ ਸਕੂੰਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅਤੇ ਜ਼ਿਆਦਾ ਡਾਕਟਰ ਸਾਹਿਬ ਨੇ ਯਾਦ ਕੀਤਾ, ਮੇਰਾ ਫਰਜ਼ ਬਣਦਾ ਮੈਂ ਤਨੋਂ ਮਨੋਂ ਧਨੋਂ ਹਰ ਤਰ੍ਹਾਂ ਦੇ ਨਾਲ ਡਾਕਟਰ ਸਾਹਿਬ ਦੇ ਨਾਲ ਖੜ੍ਹਦਾ ਆ ਕੇ, ਇਹ ਮੇਰਾ ਫਰਜ਼ ਹੈ।
ਤੇ ਜੋ ਅੱਜ ਦੀ ਆਪਾਂ ਗੱਲ ਕਰੀਏ, ਡਾਕਟਰ ਸਾਹਿਬ ਨੇ ਬਹੁਤ ਛੋਟੇ ਸ਼ਬਦਾਂ ਦੇ ਵਿੱਚ ਇਹਨੂੰ ਵਿਆਖਿਆ ਕੀਤੀ ਹੈ। ਜੇ ਇਹ ਲੰਗਰ ਦੀ ਗੱਲ ਕਰੀਏ, ਮੈਂ ਅੱਖੀਂ ਵੇਖਿਆ ਕਿ ਇਹ ਲੰਗਰ ਦੇ ਵਿੱਚ ਨਾ ਉਰੇ ਸਬਜ਼ੀਆਂ ਦੀ ਕੋਈ ਘਾਟ ਹੁੰਦੀ ਹੈ, ਨਾ ਹੋਰ ਹੋਰ ਚੀਜ਼ ਦੀ ਘਾਟ ਹੁੰਦੀ ਹੈ। ਉਰੇ ਮਤਲਬ ਸਭ ਤੋਂ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਇਹ ਲੰਗਰ ਹੈ ਜੋ, ਇਹ ਕਮੇਟੀ ਹੈ ਜੋ, ਉਹ ਹਰ ਕਿਸੇ ਸ਼ਖਸ ਨੂੰ ਖਿੜੇ ਮੱਥੇ ਖੁੱਲ੍ਹੀਆਂ ਬਾਹਾਂ ਦੇ ਨਾਲ ਅੰਦਰ ਬਿਠਾਉਂਦੀ ਹੈ। ਆਪ ਇਹ ਭੁੰਜੇ ਸੌਂ ਲੈਣਗੇ, ਪਰ ਦੂਸਰਿਆਂ ਨੂੰ ਉਹ ਹਰ ਫੈਸਿਲਿਟੀ ਦੇਣਗੇ ਜੋ ਇਹ ਦੇ ਸਕਦੇ ਨੇ। ਤਾਂ ਇਹ ਸਭ ਤੋਂ ਵੱਡੀ ਗੱਲ ਹੈ ਇਸ ਨਾਭੇ ਦੀ, ਜਾਂ ਜੋ ਕਹਿੰਦੇ ਵੀ ਨਾਭਾ ਇੱਕ ਸਨਾਤਨੀ ਸ਼ਹਿਰ ਹੈ, ਇਹਨੂੰ ਮਿੰਨੀ ਕਾਸ਼ੀ ਕਿਹਾ ਜਾਂਦਾ ਹੈ। ਇਹਦਾ ਇੱਕ ਰੂਪ ਤੁਸੀਂ ਚਾਲਿਆਂ ਦੇ ਵਿੱਚ ਉੱਥੇ ਜਾ ਕੇ ਵੇਖੋ, ਪੰਜਾਬ ਮਹਾਵੀਰ ਦਲ ਸਨਾਤਨ ਧਰਮ ਦੀ ਜੋ ਧਰਮਸ਼ਾਲਾ ਹੈ, ਜੋ ਡਾਕਟਰ ਸਾਹਿਬ ਨੇ ਇੱਕ ਪਨੀਰੀ ਲਗਾਈ ਹੈ, ਉੱਥੇ ਜਾ ਕੇ ਵੇਖੋ, ਤੁਹਾਨੂੰ ਪਤਾ ਲੱਗੂਗਾ ਕਿ ਇਹ ਸ਼ਹਿਰ ਨੂੰ ਇਹਦਾ ਕਿਉਂ ਕਿਹਾ ਜਾਂਦਾ ਹੈ। ਤਾਂ ਸਾਰਿਆਂ ਨੂੰ ਜੀ ਜੈ ਮਾਤਾ ਦੀ। ਤੇ ਇੱਕ ਅਪੀਲ ਹੈ ਕਿ ਇਸ ਸਾਵਨ ਚਾਲਿਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ, ਮਾਤਾ ਦੀ ਆਸ਼ੀਰਵਾਦ ਪ੍ਰਾਪਤ ਕਰੋ ਤੇ ਸਾਡੇ ਲੰਗਰ ਦੇ ਵਿੱਚ ਆਉਣ ਦੀ ਕਿਰਪਾਲਤਾ ਕਰੋ। ਜੈ ਮਾਤਾ ਦੀ।